ਬਾਪੂ ਜੀ ਕੀ ਹਾਲ ਆ?
ਬਾਪੂ ਜੀ ਕੀ ਹਾਲ ਆ?
ਜੈ ਕੌਰ ਰਮੇਸ਼ ਕੀ ਹਾਲ ਆ?
ਰਮੇਸ਼ ਕੀ ਹਾਲ ਆ?
ਠੀਕ ਹੈ।
ਆਏ ਹੋਏ ਹੋਏ।
ਬਾਪੂ ਜੀ ਨਹੀਂ ਮੰਨਦਾ ਆਪਣੇ ਆਪ ਨੂੰ।
ਬਾਪੂ ਕੀ ਹਾਲ ਆ?
ਨਾ।
ਰਮੇਸ਼ ਰਮੇਸ਼ ਕੀ ਹਾਲ ਹੈ?
ਠੀਕ ਹੈ।
ਇਹ ਵੇ ਖਿਡੌਣਾ ਹੋਵੇ।
ਬਹੁਤਾ ਖਿਡੌਣਾ ਬਹੁਤ ਤੁਹਾਡੀ ਸੇਵਾ ਇੰਨੀ ਬੜੀ ਆ।
ਨਾ ਨਾ ਨਾ।
ਇੱਕ ਇੱਕ ਦੇ ਦਿਓ ਮੈਨੂੰ, ਇੱਕ ਦੇ ਦਿਓ ਬਸ ਇੱਕ। ਇੱਧਰ ਦੇਖੋ ਸੰਗਤ ਜੀ, ਮੇਰੇ ਤੇ ਰੱਬ ਨੇ ਹੱਥ ਪੈਰ ਦਿੱਤੇ ਆ, ਮੈਂ ਪੂਰਾ ਤੰਦਰੁਸਤ ਹਾਂ, ਫਿਰ ਵੀ ਮੈਂ ਇਹਨਾਂ ਦੀ ਆਹ ਜਿਹੜੀ ਜੁੱਤੀ ਦੀ ਰੀਸ ਨਹੀਂ ਕਰ ਸਕਦਾ। ਕਿਉਂਕਿ ਵੀ ਪਾਈ ਸੀ ਜਿਹੜੇ ਨਨਾਣ ਨੇ ਸਕੀਆਂ ਆਪਣੀਆਂ ਭਤੀਜੀਆਂ ਵੇਚ।
ਹਾਂ ਹਾਂ, ਪਾਈ ਪਾਈ, ਮੈਂ ਵੇਖੀ ਵੀ।
ਉਹ ਪਰਿਵਾਰ।
ਮੇਰਾ ਨਾਂ ਮੰਗਲ ਸਿੰਘ।
ਮੰਗਲ ਸਿੰਘ।
ਵੇ ਮੇਰੀ ਇੱਕ ਮਾਂ ਦਾ ਨਾਂ ਕੁਵਿੰਦਰ ਕੌਰ।
ਕੁਲਵਿੰਦਰ ਕੌਰ।
ਕਿਹੜਾ ਪਿੰਡ ਤੇਰਾ?
ਪਿੰਡ ਕਿਹੜਾ?
ਆ।
ਘਰ ਦੀਆਂ ਗੱਲਾਂ ਪਰ
ਕੀ ਬਾਤ ਹੈ। ਹਾਂਜੀ।
ਕੀ ਹਾਲ ਹੈ? ਇਹ ਅੰਮ੍ਰਿਤਸਰ ਤੋਂ ਕੇਸ ਆਇਆ ਸੀ।
ਅੱਛਾ, ਅੰਮ੍ਰਿਤਸਰ ਤੋਂ ਕਿੱਥੇ ਹੈ?
ਪਹਿਲਾਂ ਮੇਰੇ ਕੋਲ ਕੇਸ ਹੈ, ਪਰ ਕੁੜੀ ਨਹੀਂ ਮੈਂ ਲੈ ਕੇ ਆਇਆ।
ਨਹੀਂ, ਇੱਕ ਇੱਕ ਇਕੱਲਾ ਹੀ?
ਬੇਟੀ ਨਾਲ ਇੱਕ ਭੈਣ।
ਮੈਂ ਜਗਰੂਪ ਕੋਲ।
ਅੱਛਾ।
ਜਗਰੂਪ ਤੋਂ ਬਾਅਦ ਬਾਬਾ ਜੀ ਹੁਣੀ ਲੈ ਆਏ।
ਹਾਂ।
ਫਿਰ ਬਾਬਾ ਜੀ ਹੁਣਾਂ ਤੋਂ ਬਾਅਦ ਮੈਂ ਉੱਥੋਂ ਇਹਨਾਂ ਕੋਲੋਂ ਮੈਂ ਲੈ ਆਇਆ।
ਅੱਛਾ ਅੱਛਾ।
ਠੀਕ ਹੈ ਜੀ। ਚੱਲ ਮੇਰੇ ਕੋਲ ਭੇਜ ਦਿਓ, ਕੋਈ ਚੱਕਰ ਨਹੀਂ। ਸੇਵਾਦਾਰ, ਮੇਨ ਸੇਵਾਦਾਰ, ਮੈਨੇਜਰ ਆਪਣੇ, ਠੀਕ ਹੈ ਜੀ। ਇੱਥੋਂ ਮੈਂ ਵੀ ਆਖਿਆ ਮੈਂ ਨਹੀਂ ਕਦੀ ਵੀ ਕਿਸੇ ਨੂੰ ਗਲਾਸ ਫੜ ਕੇ ਪਾਣੀ ਦਾ ਪਿਆ, ਮੈਂ ਕਿਹਾ ਮੈਂ ਬੜਾ ਸੇਵਾਦਾਰ ਹਾਂ, ਇਹ ਨਹੀਂ ਕਰਦੇ। ਠੀਕ ਹੈ ਜੀ। ਆਹ ਭੈਣ ਨੂੰ ਮੈਂ ਤੇ ਦੋ ਤਿੰਨ ਦਿਨ ਹੋ ਗਏ ਲੈ ਕੇ ਆਇਆ ਨੌਸ਼ਹਿਰਾ ਪੰਨੂਆਂ ਤੋਂ। ਇਹ ਹਜੇ ਇਹਦੇ ਬਾਰੇ ਮੈਂ ਵੀਡੀਓ ਹਜੇ ਅੱਜ ਅਪਲੋਡ ਕਰਨੀ ਆ, ਫਿਲਹਾਲ ਇਹਦਾ ਕੁਝ ਨਹੀਂ ਪਤਾ। ਠੀਕ ਹੈ ਜੀ। ਆਹ ਮਾਂ ਇਹ ਬੋਲ ਨਹੀਂ ਸਕਦੀ, ਠੀਕ ਹੈ ਜੀ।
ਅੱਛਾ, ਬਿਲਕੁਲ ਬੋਲ ਨਹੀਂ ਸਕਦੀ।
ਇਹਦਾ ਬੇਟਾ ਵੀ ਮੇਰੇ ਕੋਲ ਆ, ਬੋਲ ਨਹੀਂ ਸਕਦੀ, ਠੀਕ ਹੈ ਜੀ। ਤੇ ਇਹਦਾ ਬੇਟਾ ਵੀ ਮੇਰੇ ਕੋਲ ਆ, ਇਹਦਾ ਘਰ ਵਾਲਾ ਵੀ ਮੇਰੇ ਕੋਲ ਆ। ਇਹ ਮੈਂ ਵੀਡੀਓ ਵੀ ਪਾਈ ਸੀ ਜਿਹੜੇ ਨਨਾਣ ਨੇ ਸਕੀਆਂ ਆਪਣੀਆਂ ਭਤੀਜੀਆਂ ਵੇਚ।
ਹਾਂ ਹਾਂ, ਪਾਈ ਪਾਈ, ਮੈਂ ਵੇਖੀ ਵੀ।
ਇਹ ਉਹ ਪਰਿਵਾਰ ਆ। ਇਹ ਫਿਰ ਮੈਂ ਅ, ਪੁਲਿਸ ਨੂੰ ਲੈ ਕੇ ਨਾਲ ਫਿਰ ਇਹਨਾਂ ਨੂੰ ਉੱਥੋਂ ਲੈ ਕੇ ਆਇਆ। ਘਰ ਵਾਲਾ ਵੀ ਮੈਂ ਨਾਲ ਲਿਆਂਦਾ ਵਾ। ਘਰ ਵਾਲਾ ਨਸ਼ੇ ਜ਼ਿਆਦਾ ਕਰਦਾ, ਕਿਉਂਕਿ ਇਹਨਾਂ ਦਾ ਛੁਟਕਾਰਾ ਨਹੀਂ ਹੋਣਾ ਹੁੰਦਾ, ਕਿਉਂਕਿ ਘਰ ਵਾਲਾ ਨਸ਼ੇ ਕਰਦਾ, ਮੁੰਡਾ ਛੋਟਾ ਵਾ, ਕੁੜੀਆਂ ਚੱਲ ਆਪਣੇ ਹੁਣ ਘਰਾਂ 'ਚ ਸਹੀ ਵਸ ਰਹੀਆਂ। ਆਹ ਮਾਂ ਆਪਣੀ ਉਹ ਵਾ ਜਿਹੜੀ ਵੀਰ ਜੀ ਉਹਨਾਂ ਤੋਂ ਲੈ ਕੇ ਆਇਆ। ਮੈਂ ਤਾਂ ਕਿੱਦਾਂ ਪਛਾਣਿਆ ਬਾਬਾ ਜੀ ਨੂੰ?
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਕੌਣ ਹੈ? ਫੜੀ ਫੜ ਲਈਏ ਇਹਨੂੰ।
ਆਧਾਰ ਕਾਰਡ ਮੇਰਾ ਮੈਂ ਤਾਂ
ਦਸ ਵਜੇ ਕਿੰਨੀ ਵਾਰ ਕਿਹਾ ਤੈਨੂੰ? ਕਿਹਾ ਨਹੀਂ ਕਿਹਾ ਮੈਂ ਲੈ ਆ।
ਲੈਣਾ ਨਹੀਂ, ਮੈਂ ਜਾਣਾ, ਮੈਂ ਉੱਥੇ ਖਾਣਾ ਕੀ ਹੈ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਮਾਂ, ਇਹ ਮੇਰਾ ਵੱਡਾ ਭਰਾ ਵਾ, ਕੋਈ ਗੱਲ ਨਹੀਂ ਹੈ।
ਲੈ ਜਾ, ਲੈ।
ਹਾਂ।
ਨਾ ਨਾ ਨਾ, ਤੇਰਾ ਹੱਕ, ਤੇਰਾ ਹੱਕ ਤੈਨੂੰ ਮਿਲਣਾ ਵਾ।
ਹਾਂ।
ਨਾ ਤੇਰਾ ਦੋ ਹਜ਼ਾਰ ਰੁਪਇਆ ਪਿਆ ਉਹ ਵੀ ਲੱਗ ਜਾਣਾ ਤੂੰ।
ਲੈ ਹੋਰ ਦੱਸ।
ਜਿਹੜੀ ਸੱਚੀ ਗੱਲ ਹੈ।
ਬਾਬਾ ਜੀ ਆਪਣੀ ਖਾਣੀ।
ਹੈ ਵੇਖ ਕਿਹੜਾ ਟੂਣ।
ਨਾ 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 ਨਾ, ਜੋ ਹੱਕ ਆ ਉਹ ਹੱਕ ਆ।
ਮਾਤਾ ਕੋਈ ਗੱਲ ਨਹੀਂ।
ਨਾ ਮੈਂ ਭੁੱਲਦਾ ਨਾ ਭੁੱਲ ਦਿੰਦਾ।
ਕੱਲ ਦਾ ਦਿਨ ਦੇ ਦੇ, ਆਪਾਂ ਸ਼ਨੀ ਐਤਵਾਰ ਐਤਵਾਰ ਜਾਵਾਂਗੇ, ਨਾਲੇ ਵਕੀਲ ਨੂੰ ਨਾਲ ਲੈ ਕੇ ਜਾਊਂਗਾ।
ਮੈਂ ਵੀ ਜਾਊਂ ਤੇਰੇ ਨਾਲ, ਮੈਂ ਵੀ ਜਾਊਂਗੀ।
ਐਤਵਾਰ ਜਾਵਾਂਗੇ।
ਜਿਹੜਾ ਤੇਰਾ ਹੱਕ ਆ ਤੈਨੂੰ ਮਿਲਣਾ ਮਿਲਣਾ ਵਾ।
ਇਹ ਮਾਤਾ ਜੀ ਦੇ ਤਿੰਨ ਬੱਚੇ ਤਾਂ ਤੁਸੀਂ ਦੱਸਿਆ ਸੀ ਤੁਹਾਨੂੰ ਨਾ, ਸਟੋਰੀ ਸਾਰੀ ਦੱਸੀ ਆ।
ਦੱਸਿਆ ਮੈਂ।
ਇਹ ਮਾਂ ਮਾਂ ਫੇਲੋਕਿਆਂ ਤੋਂ, ਇੱਥੋਂ ਸਿਰਫ ਪੰਦਰਾਂ ਕਿਲੋਮੀਟਰ ਦੂਰ ਆ ਪਿੰਡ ਫੇਲੋਕੇ, ਜਿੱਥੋਂ ਦੀ ਕੁੜੀ ਨੂੰ ਅਹ, ਇਮਤਿਹਾਨ 'ਚ ਨਹੀਂ ਬਹਿਣ ਦਿੱਤਾ।
ਹਾਂ ਹਾਂ ਹਾਂ।
ਠੀਕ ਹੈ ਜੀ, ਉਸ ਪਿੰਡ ਤੋਂ ਮਾਤਾ ਜੀ ਆ।
ਹਾਂ, ਹਾਂ।
ਠੀਕ ਹੈ ਜੀ। ਇਹ ਮਾਤਾ ਜੀ ਲੈ ਕੇ ਆਇਆ ਮੈਂ ਇੰਡੀਆ ਗੇਟ ਅੰਮ੍ਰਿਤਸਰ ਤੋਂ।
ਤੇ ਇਹ ਚੀਜ਼ਾਂ ਸੁਣੀਆਂ ਤੁਸੀਂ ਹੰਡਾਉਂਦੇ ਜੇ।
ਜਿਹੜਾ ਆ ਬੱਚਾ ਵਾ ਮੰਗਲ ਉਰਿਆ, ਹੱਥ ਮਿਲਾ, ਸਤਿ ਸ਼੍ਰੀ ਅਕਾਲ ਬੁਲਾ ਸਾਰਿਆਂ ਨੂੰ। ਇੱਧਰ ਲੱਗ ਗਿਆ, ਲੱਗ ਗਿਆ, ਲੱਗ ਗਿਆ, ਲੱਗ ਗਿਆ, ਲੱਗ ਗਿਆ, ਉਰਿਆ।
ਵਾਹਿਗੁਰੂ ਜੀ ਕੀ।
ਇਹ ਬੱਚੇ ਦਾ ਜਿਹੜਾ ਦਿਮਾਗ ਵਾ ਨਾ, ਪੰਜ ਸਾਲ
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਇਹ ਬੱਚੇ ਦਾ ਜਿਹੜਾ ਦਿਮਾਗ,
ਜੇ ਸਾਡੇ ਘਰੇ ਰਿਸ਼ਤੇਦਾਰ ਬਣਾਉਂਦੀ ਹੁੰਦਾ।
ਜਦੋਂ ਸਾਡੇ ਘਰ ਰਿਸ਼ਤੇਦਾਰ ਆਉਂਦੇ ਹੁੰਦੇ ਨਾ, ਉਦੋਂ ਵੀ ਮੈਂ ਸਤਿ ਸ਼੍ਰੀ ਅਕਾਲ ਬੁਲਾਉਂਦਾ ਹੁੰਦਾ ਵਾ।
ਅੱਛਾ,
ਹਾਂ
ਇਹਦਾ ਨਾ ਦਿਮਾਗ,
ਤੁਹਾਡਾ ਨਾਂ ਕੀ ਹੈ?
ਹਾਂ, ਜੇ ਸਾਡੇ ਘਰੇ
ਨਾਮ ਕੀ ਤੁਹਾਡਾ?
ਨਾਂ ਕੀ ਹੈ ਤੇਰਾ?
ਮੇਰੀ ਮੇਰਾ ਨਾਂ ਮੇਰਾ ਨਾਂ ਮੰਗਲ ਸਿੰਘ।
ਮੰਗਲ ਸਿੰਘ।
ਆਖਾ
ਇਹ ਨਹੀਂ, ਇੱਕ ਮੇਰੀ ਮਾਂ ਦਾ ਨਾਂ ਵੇ ਮੇਰੀ ਇੱਕ ਮਾਂ ਦਾ ਨਾਂ ਕਵਿੰਦਰ ਕੌਰ।
ਕੁਲਵਿੰਦਰ ਕੌਰ।
ਕਿਹੜਾ ਪਿੰਡ ਤੇਰਾ?
ਮੇਰੀ ਮਾਂ ਦਾ ਨਾਂ ਆ ਇੱਟ
ਪਿੰਡ ਕਿਹੜਾ?
ਨਾਲ ਹੀ ਆ।
ਨਹੀਂ, ਇਹ ਮੁਕਤਸਰ ਸਾਹਿਬ ਚ ਪਿੰਡ ਵਾ ਇਹਦਾ, ਡੋਕ ਪਿੰਡ ਆ।
ਲਾਲੀ ਆ। ਨਹੀਂ ਫੋਨ, ਨਹੀਂ ਫੋਨ ਮਾਵਾ।
ਇਹ ਉੱਥੋਂ ਲੈਂਦਾ ਫਿਰ, ਮੁਕਤਸਰ ਸਾਹਿਬ ਤੋਂ ਲੈਂਦਾ
ਹਾਂਜੀ, ਮੈਂ ਤੁਹਾਨੂੰ ਦੱਸਦਾ ਨਾ,
ਨਹੀਂ ਬਾਬਾ, ਨਹੀਂ ਨਹੀਂ ਬਾਬਾ ਜੀ, ਗੁਰੂ ਮੇਰੀ ਮਾਂ ਨਾਲ ਗੱਲ ਕਰਾ ਲਓ।
ਕਰਾਉਣਾ ਕਰਾਉਣਾ ਜਾਂ ਨਿਸ਼ਾਨ ਵੀਰ ਨੂੰ ਕਹਿ ਕੇ ਆ, ਉਹਨੇ ਕਿਹਾ ਵੀਰ ਕਹਿੰਦਾ ਗੱਲ ਕਰਾ, ਜਾ ਭੱਜ ਜਾ, ਭੱਜ ਜਾ।
ਕਰਾਉਣੇ ਕਰਾਉਣੇ। ਜਾ ਭੱਜ ਕੇ, ਭੱਜ ਭੱਜ
ਜਾਂ ਭੱਜ ਗਏ ਹੋ?
ਨਿਸ਼ਾਨ ਵੀਰ ਨੂੰ ਕਹਿ, ਗੋਲੀਆਂ ਵਾਲੇ ਬਾਬੇ ਨੂੰ ਕਹਿ, ਜਾ ਭੱਜ ਜਾ, ਗੋਲੀਆਂ ਵਾਲੇ ਬਾਬੇ ਨੂੰ।
ਭੱਜ ਭੱਜ। ਗੋਲੀਆਂ ਆਏ ਬਾਬੇ, ਗੋਲੀਆਂ ਆਏ ਬਾਬੇ।
ਹੈਂ? ਹਾਂ, ਗੋਲੀਆਂ ਵਾਲੇ ਬਾਬੇ ਨੂੰ ਕਹਿ। ਤੇ ਇਹ ਬੱਚੇ ਦਾ ਦਿਮਾਗ ਆ ਪੰਜ ਸਾਲ ਵਾਲੇ ਬੱਚੇ ਦਾ ਦਿਮਾਗ ਦੇ ਬਰਾਬਰ ਆ।
ਹਾਂ,
ਉਮਰ ਇਹਦੀ ਵੱਧ ਗਈ ਪਰ ਦਿਮਾਗ ਮਜਬੂਰੀ ਹੈ ਕਿ ਫੋਨ ਲਾ ਕੇ ਪਤਾ ਵੀ ਨਹੀਂ ਲੈ ਸਕਦੇ, ਆਉਣਾ ਤਾਂ ਚੱਲ ਦੂਰ ਦੀ ਗੱਲ ਆ।
ਫੋਨ ਤੇ ਕਰ।
ਠੀਕ ਜੀ, ਆ ਇਹਨੂੰ ਮੁਕਤਸਰ ਸਾਹਿਬ ਤੋਂ ਲੈ ਕੇ ਆਇਆ।
ਇਹ ਇਹ ਵੀ ਮੁਕਤਸਰ ਸਾਹਿਬ ਤੋਂ ਹੀ
ਮੁਕਤਸਰ ਸਾਹਿਬ ਤੋਂ ਨਾ, ਫਾਜ਼ਿਲਕੇ ਤੋਂ। ਜਿੱਦਣ ਮੇਰੀ ਗੱਡੀ ਦਾ ਐਕਸੀਡੈਂਟ ਹੋਇਆ, ਇਹਨੂੰ ਇਹਨੂੰ ਲੈ ਕੇ ਆਉਣ ਡਿਆ ਸੀਗਾ।
ਫਾਜ਼ਿਲਕੇ
ਉਹ ਉਸ ਭੈਣ ਦਾ ਭਰਾ ਜੇ ਜਿਹਨੇ ਡੀ ਫਾਰਮੇਸੀ ਕੀਤੀ।
ਆ। ਆੜ ਆੜ ਆ ਥੋੜਾ ਇਹ ਇਹਦਾ ਉਹ ਉਹ ਭੈਣ ਦਾ ਭਰਾ।
ਹਾਂ ਹਾਂ, ਆਹ ਮੋਟਾ। ਹਾਂ, ਇਹ ਡੀ ਫਾਰਮਾਸਿਸਟ ਜੀ। ਪੈਂਤੀ ਸੌ ਰੁਪਏ ਮਹੀਨਾ ਇਹਦਾ ਜਿਹੜਾ ਕਿਰਾਇਆ ਵਾ, ਇਹਦੀ ਭੈਣ ਲੈ ਰਹੀ ਉਹਦੀ।
ਮੈਂ ਮੈਂ ਇੱਥੇ ਇੱਕ ਚੀਜ਼ ਵੇਖਣ ਦਿਆ ਵਾਂ ਵੀਰ ਕਿ ਸਾਰਾ ਕੁਝ ਇੱਥੇ ਹੈ, ਸਾਰਾ ਕੁਝ ਇੱਥੇ ਹੀ, ਸਾਰਾ ਕੁਝ ਕੀ ਨਾ ਗੁਰੂ ਨੇ ਜਿਹੜੇ ਜਿਹੜੇ ਕੋਈ ਆ ਆ ਕੋਈ ਇਹ ਥੋੜੀ ਹੈ ਕਿ ਇਹਨੇ ਇਹਨਾਂ ਨੂੰ ਕਿਸੇ ਨੇ ਮਾਰਿਆ ਵਾ।
ਹੂੰ
ਇਹ ਮੇਰੇ ਖਿਆਲ ਦੇ ਵਿੱਚ ਪਿਛਲੇ ਕਰਮ ਵਾ ਇਹਨਾਂ ਦੇ।
ਕਰਮਾਂ ਦੀ ਜਿੱਤ,
ਦੱਦਾ ਦੋਸ਼ਾਂ ਦੀਜੇ ਦੋਸ਼ ਕਰਮਾ ਆਪਣੇ ਆਪ।
ਦੱਦਾ ਦੋਸ਼ ਨਾ ਦੇਊ ਕਿਸੇ,
ਦੋਸ਼ ਕਰਮ
ਹੂੰ
ਦੱਦਾ ਦੋਸ਼ ਨਾ ਦੇਊ ਕਿਸੇ, ਦੋਸ਼ ਕਰਮਾ ਆਪਣਾ, ਜੋ ਮੈਂ ਕੀਆ ਸੋ ਮੈਂ ਪਾਇਆ,
ਸੋ ਮੈਂ ਪਾਇਆ ਦੋਸ਼ ਨਾ ਦੀਜੇ
ਪਾਇਆ।
ਦੋਸ਼ ਨਾ ਦੀਜੇ।
ਅਵਰ ਜਨਾ।
ਆਏ ਹਾਏ ਕਿਆ।
ਇਹ ਮੈਂ ਹੀ ਤੇ ਮਾੜੇ ਕੰਮ ਕੀਤੇ ਤਾਂ ਹੀ ਮੇਰੇ ਕੀੜੇ ਪਏ ਆ।
ਇਹ ਭਾਜੀ ਗੇੜ ਆ, ਆ
ਹੂੰ
ਪਰ ਉਹਨਾਂ ਨੇ ਉਹਦੇ ਵਿੱਚ ਰੱਖਤਾ ਨਾ, ਹੁਣ
ਆ ਤਾਰਾਂ ਵਿੱਚ ਨਹੀਂ ਆਉਂਦੀਆਂ
ਹਾਂਜੀ,
ਹੁਣ ਰੱਖਤਾ ਉਹਦੇ ਵਿੱਚ।
ਵਾਹਿਗੁਰੂ। ਉਹ ਜਿਹੜਾ ਲਾਸਟ ਤੇ ਆ ਜਿਹਨੇ ਸਿਰ ਤੇ ਹੱਥ ਰੱਖਿਆ, ਇਹ ਆ, ਉੱਥੋਂ ਛੜਾਇਆ ਟਾਲੇ ਲਾਗੋਂ ਆ, ਮੱਲਾਂਵਾਲ ਤੋਂ।
ਜਾਂ ਪੰਗਾ ਪਿਆ।
ਪੰਗਾ ਨਹੀਂ, ਉੱਥੇ ਨਹੀਂ ਪੰਗਾ ਪਿਆ, ਮੱਲਾਂਵਾਲ। ਉਹ ਮੱਲਾਂਵਾਲ ਹੀ ਆ ਜਿੱਥੇ ਆਪਣਾ ਪਿੰਗਲਵਾੜਾ ਵਾ,
ਆਪਣਾ
ਹਾਂ ਹਾਂ ਹਾਂ, ਬਲ ਲੱਗੇ ਹੋਏ, ਬਲ ਲੱਗੇ।
ਤੇ ਉੱਥੋਂ ਛੜਾਇਆ ਗੁੱਜਰਾਂ ਤੋਂ। ਤੇ ਇਹ ਅਸਾਮ ਦਾ ਵਾ।
ਆ ਇਹ ਇੱਧਰ ਦਾ ਨਹੀਂ ਲੱਗਦਾ ਹਨਾ।
ਦਸਮ ਨਹੀਂ, ਅਸਾਮ ਦਾ ਪਰਿਵਾਰ ਨਾਲ ਵੀ ਗੱਲ ਹੋ ਗਈ ਆ।
ਉਹ ਬਾਪੂ ਨੂੰ ਮਿਲੀ ਆਪਾਂ, ਬਾਪੂ ਨੂੰ ਮਿਲੀ।
ਆਜੋ ਮਿਲ ਲਓ। ਇਹ ਬਾਪੂ ਆ, ਬਾਬਾ ਸੇਵਾ ਸਿੰਘ ਜੀ, ਉਹਨਾਂ ਨਾਲ ਸੇਵਾ ਕਰਦੇ ਰਹੇ ਖਡੂਰ ਸਾਹਿਬ।
ਅੱਛਾ ਅੱਛਾ
ਠੀਕ ਹੈ ਜੀ, ਪੈਂਤੀ ਚਾਲੀ ਸਾਲ ਉਹਨਾਂ ਨਾਲ ਹੀ ਸੇਵਾ ਕੀਤੀ ਆ। ਉਹਦਾ ਕਿਸੇ ਨੂੰ ਇਹਦਾ ਪਿਛੋਕੜ ਦਾ ਨਹੀਂ ਪਤਾ, ਉੱਥੇ ਹੀ ਰਹਿੰਦੇ ਰਹੇ ਕਿਉਂਕਿ ਪੈਂਤੀ ਚਾਲੀ ਸਾਲ ਹੋ ਗਏ ਰਹਿੰਦੇ ਨੂੰ।
ਅੱਛਾ। ਉਹਨਾਂ ਉਹਨਾਂ ਨੂੰ ਇਹ ਪਤਾ ਵਾ ਕਿ ਉੱਥੇ ਸੇਵਾ ਕਰਦੇ ਰਹੇ ਆ, ਪਰ ਇਹ ਨਹੀਂ ਪਤਾ ਕਿ ਇਹਨਾਂ ਦਾ ਪਿਛੋਕੜ ਕੀ ਹੈ।
ਇਹ ਹਾਂ, ਜਿਹੜੇ ਉੱਥੇ ਹੀ ਲਾਗੇ ਬੰਨੇ ਵਾਲੇ ਆ ਮਤਲਬ, ਠੀਕ ਹੈ, ਜਿਹੜੇ
ਸੇਵਾ ਸੇ ਲਾਂਦੇ, ਸੇਵਾ ਸਿੰਘ ਬਾਬਾ ਨੇ ਉਹ ਆਪਣੇ ਪਿੰਡ ਸੇ ਹੀ ਲਾਏ ਆ।
ਹਾਂਜੀ ਹਾਂਜੀ। ਅੱਛਾ, ਆਪਣੇ ਪਿੰਡ ਤੋਂ ਹੀ ਹੈ।
ਆਹੋ,
ਤੁਹਾਡਾ ਕੀ ਨਾਮ ਆ?
ਹੁਣ ਪੈਂਤੀ ਚਾਲੀ ਸਾਲ ਹੋ ਗਏ ਨੇ ਇਹਨੂੰ।
ਮੇਰਾ ਨਾਮ ਨਵਲ ਸਿੰਘ ਆ।
ਨਵਲ ਸਿੰਘ।
ਹਾਂਜੀ,
ਹੁਣ ਪੈਂਤੀ ਚਾਲੀ ਸਾਲ ਹੋ ਗਏ ਇਹਨੂੰ ਆਏ ਨੂੰ, ਇਹਨੂੰ ਬਹੁਤ ਇਸ ਚੀਜ਼
ਹਾਂ, ਇੱਥੇ ਉਹਨੂੰ ਕਿਲੇ ਸੇ ਸੇਵਾ ਕਰਨ ਦੇ ਕਿਲੇ ਬਾਬੇ ਕੀ ਸੇਵਾ।
ਹੂੰ। ਪਿੰਡ ਕਿਹੜਾ, ਪਿੰਡ ਕਿਹੜਾ ਤੁਹਾਡਾ
ਪਿੰਡ ਕੁਰਾਲਾ।
ਹੈ?
ਕੁਰਾਲਾ।
ਕੁਰਾਲਾ।
ਇਹ ਕਿੱਥੇ ਪੈਂਦਾ?
ਉਹਨੂੰ ਐਮਪੀ ਸੇ।
ਕੁਰਾਲੀ ਕੇ ਕੁਰਾਲਾ।
ਐਮਪੀ ਸੇ ਕੁਰਾਲਾ।
ਹਾਂ
ਚੱਲੀਏ ਪਿੰਡ,
ਆ
ਜੀ।
ਪਿੰਡ ਚੱਲੀਏ।
कराला के पिंड के पास कौन सा गांव है?
ਮੈਨਪੁਰ ਅਮੇਰਾ ਸਿਹਾ।
ਬਾਪੂ ਜੀ ਕੀ ਹਾਲ ਹੈ?
ਬਾਪੂ ਜੀ ਕੀ ਹਾਲ ਆ?
ਕਿਆ ਕਹ ਰਮੇਸ਼ ਕੀ ਹਾਲ ਹੈ?
ਰਮੇਸ਼ ਕੀ ਹਾਲ ਆ?
ਠੀਕ ਹੈ।
ਆਏ ਹੋਏ
ਸਿਰਾ ਸਿਰਾ ਸਿਰਾ।
ਜਵਾਨ ਆ, ਜਵਾਨ ਜਵਾਨ ਬੰਦਾ ਤੁਸੀਂ ਬਾਪੂ ਜੀ।
ਆ ਵੀਰੇ ਗੱਲ ਟਾ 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 ਫੇਰ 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 ਬਾਪੂ ਕੀ ਹਾਲ ਆ?
ਅੱਛਾ, ਬਾਪੂ ਜੀ ਨਹੀਂ ਮੰਨਦਾ ਆਪਣੇ ਆਪ ਨੂੰ।
ਨਾ।
ਉਹ
ਰਮੇਸ਼, ਰਮੇਸ਼ ਕੀ ਹਾਲ ਹੈ?
ਠੀਕ ਹੈ।
ਇਹਦੇ ਕਢਾਉਣਾ ਹੋਵੇ।
ਬਹੁਤਾ ਖੜਾਉਣਾ ਬਹੁਤ, ਇਹਨੇ ਨਾ ਜੱਫੀਆਂ ਪਾਈ ਜਾਣੀਆਂ, ਬਸ ਜੱਫੀਆਂ ਪਾਈ ਜਾਣੀਆਂ।
ਸਿਰਾ ਉਹ ਬਹੁਤ
ਠੀਕ ਹੈ ਜੀ।
ਗੱਲ ਕਿੱਡੀ ਵੱਡੀ ਆ
ਹਾਂ
ਅੱਛਾ।
ਇਹਦਾ।
ਹਾਂ, ਇਹ
ਕਿਆ ਬਾਤ ਹੈ ਯਾਰ, ਕਿਆ ਬਾਤ ਹੈ।
ਉਹ ਸਿਰਾ ਸਿਰਾ।
ਇਹ ਤੇ ਇਸ ਇਹਨੇ ਪਤਾ ਕੀ ਕਰਨਾ, ਹੁਣ ਥੋੜਾ ਜਿਹਾ ਘਟਿਆ ਵਾ। ਇਹ ਸਭ ਤੋਂ ਸ਼ੈਤਾਨ, ਸਭ ਤੋਂ ਬਜ਼ੁਰਗ ਵੀ ਹੈ ਤੇ ਸਭ ਤੋਂ ਸ਼ੈਤਾਨ ਵੀ ਆ। ਇਹਨੇ ਇਹਦੇ ਚ ਜਵਾਕਾਂ ਵਾਲੀਆਂ ਕੰਡੀਸ਼ਨਾਂ ਵਾ, ਇਹਨੇ ਕਿਸੇ ਨੂੰ ਕੀ ਚਪੇੜ ਮਾਰ ਦੇਣੀ ਹੈ ਤੇ ਸਭ ਤੋਂ ਕਮਜ਼ੋਰ ਆ, ਫਿਰ ਛਿੱਤਰ ਖਾਣੇ ਉਹਨਾਂ ਤੋਂ। ਠੀਕ ਹੈ ਜੀ, ਹਟਣਾ ਨਹੀਂ ਇਹਨੇ, ਹਾਂ ਹਟਣਾ ਨਹੀਂ ਇਹਨੇ, ਹੱਸੀ ਜਾਣਾ, ਏਦਾਂ ਪਿਆਰ ਹੀ ਕਰੀ ਜਾਣਾ ਬਸ।
ਅੱਛਾ।
ਆਏ ਆਏ ਆਏ,
ਵਧੀਆ ਵਧੀਆ ਮੈਂ
ਠੀਕ ਹੈ ਬਸ।
ਰੱਬ ਰੂਹ ਹੈ ਕਿ ਰੂਹ ਹੈ ਰੱਬ ਰੱਬ।
ਰੱਬ, ਇਹ ਰੱਬ ਵਾ, ਇਹ ਬੰਦਾ ਰੱਬ ਵਾ। ਠੀਕ ਹੈ ਜੀ, ਇਹ ਰੱਬ ਵਾ। ਉਹਨਾਂ ਨੂੰ ਵੀ ਬ- ਮਿਲੋ, ਉਹਨਾਂ ਵੀਰ ਜੀ ਉਹਨਾਂ ਨੂੰ ਮਿਲੋ।
ਮੇਰੇ ਨਾਲ ਨਾਰਾਜ਼ ਲੱਗਦਾ ਆ ਮੁੰਡਾ ਕਹਿੰਦਾ ਹੈਗਾ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਨਾ ਮਿਲਣਾ ਤੇ ਸਾਡੇ ਆ ਬਾਪੂ ਨੂੰ ਮਿਲੋ।
ਮੁੰਡਾ ਕਹਿੰਦਾ ਆਇਆ ਜਵਾਨ ਹੈ ਤੇ ਹੈ, ਜਵਾਨ ਹੈ ਲੈ ਲੈ ਕਿੱਡਾ ਸੋਹਣਾ ਲੈ ਆਇਆ ਵੇ।
ਪੂਰਾ ਜਵਾਨ ਆ ਤੇ ਆ, ਪੂਰਾ ਜਵਾਨ ਆ ਤੇ ਹਾਂ। ਇਹਨੇ ਬਸ ਹੁਣ ਕੜੇ ਵੇਖੀ ਜਾਣੇ, ਇਹਨੇ ਆਣਾ ਮੈਨੂੰ ਆ
ਨਹੀਂ ਨਹੀਂ, ਬਾਪੂ ਆ
ਹੈ ਬਾਪੂ ਬਾਪੂ ਨਹੀਂ,
ਹੈਂ?
ਕੜੇ, ਇਹਨੇ ਕੜੇ ਵੇਖੀ ਜਾਣੇ ਬਸ, ਮੈਨੂੰ ਸ੍ਰੀ ਸਾਹਿਬ ਦੇ ਦਿਓ।
ਬਾਪੂ ਨਹੀਂ ਨਾ।
ਰਮੇਸ਼ ਆ।
ਠੀਕ ਹੈ, ਪਰ ਇਹਦੀ ਹੁਣ ਉਹ ਹਾਲਤ ਨਹੀਂ ਹੈਗੀ ਹਨਾ
ਰੇਸ਼
ਹਾਂ
ਸਾਂਭ ਲਈ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਫਤਿਹ।
ਸਾਊ ਆ ਮੁੰਡਾ ਹੈ।
ਬਹੁਤ ਬਾਬਾ ਭਗਤ, ਬਹੁਤ ਭਗਤ। ਬਸ ਇੰਨਾ ਵਾ ਕਿ ਸ਼ੈਤਾਨੀਆਂ ਜਾਰੀਆਂ ਕਰਦਾ।
ਅੱਛਾ, ਅੰਦਰ ਵੀ ਸਰੀਰ ਆ, ਅੰਦਰ ਕਿਹੜਾ ਮਾਰ ਕੇ
ਹਾਂਜੀ। ਹੁਣ ਜਿਹੜਾ ਉਹ ਲਾਸਟ ਤੇ ਆ, ਉਹ ਕੱਥੂ ਨਗਰੋਂ ਲੈ ਕੇ ਆਇਆ ਮੈਂ, ਉਹ ਲਾਸਟ ਜਿਹੜਾ ਜਿਹੜਾ ਕਾਲਾ ਰੰਗ ਜਿਹੜਾ ਇਹਨੂੰ ਗੁੱਜਰ, ਹੀਰ ਗੁੱਜਰ ਕਰੰਟ ਲਾਉਂਦੇ ਰਹੇ ਇੱਥੇ, ਇੱਥੇ ਕਰੰਟ ਰਹਿੰਦਾ।
ਉਹ ਸਾਈਡ ਨੁੱਕਰ ਦੇ ਵਿੱਚ। ਅੱਛਾ, ਜਿਹੜਾ ਗੁੱਜਰਾਂ ਕੋ ਛਡਾਏ ਜਿਹੜੇ,
ਹਾਂ, ਤੇ ਇੱਥੇ ਕਰੰਟ ਲਾਉਂਦੇ ਰਹੇ ਇਸ ਬੰਦੇ ਦੇ। ਠੀਕ ਹੈ ਜੀ।
ਓਏ ਹੋਏ ਹੋਏ ਹੋਏ, ਜਿਹੜਾ ਉਹ ਕੀ ਨਾ ਦਾਗ ਪਏ।
ਹਾਂ, ਉਹ ਦਾਗ ਪੈੜ ਆ ਜਿਹੜਾ ਭਗਤ ਵਾ, ਇਹ ਛਡਵਾਇਆ ਵਾ ਉੱਥੋਂ ਗੁਜਰਾਤ ਚੋਂ।
ਹਾਂ ਹਾਂ ਹਾਂ
ਹਾਂ, ਕਿਸੇ ਨੇ ਆਪਣੇ ਹੋਟਲ 'ਚ ਰੱਖਿਆ ਸੀਗਾ ਤੇ ਇਹ ਉੱਥੋਂ ਛਡਵਾਇਆ।
ਹਾਂ ਹਾਂ, ਗੁਜਰਾਤ ਦੇ ਵਿੱਚ ਛਡਾ ਕੇ ਨਾ ਉੱਥੋਂ ਫੋਨ ਕੀਤਾ ਉਹਨਾਂ ਨੇ।
ਮੈਂ ਨਹੀਂ ਲੈ ਕੇ ਗਿਆ, ਆਪਣੇ ਟੀਮ ਮੈਂਬਰ ਹੈਗੇ ਸੀ ਉੱਥੇ। ਠੀਕ ਹੈ ਜੀ।
ਹਾਂ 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 ਹਾਂ
ਤੇ ਉਹ ਆ, ਲਾਗੇ ਪਿੰਡ ਵਾ, ਉਹ ਫਿਰ ਗੱਡੀਆਂ ਗੁੱਡੀਆਂ ਲੈ ਕੇ ਜਾਂਦੇ ਸੀਗੇ ਤੇ ਉਹ ਲੈ ਕੇ ਆਏ ਮੇਰੇ ਕੋਲ। ਜਿਹੜਾ ਇਹ ਆ, ਇਹ ਦਿੱਲੀ ਤੋਂ ਵੀ ਸੇਵਾ ਕਰਨ ਆਇਆ, ਦਿੱਲੀ ਤੋਂ ਮੇਰੇ ਕੋਲ ਸੇਵਾ ਕਰਦਾ।
ਹਾਂ,
ਅੱਜ ਇਹ ਠੀਕ ਨਹੀਂ ਵਿਚਾਰਾ ਤੇ ਅੱਜ ਤੁਰਿਆ ਫਿਰਿਆ ਘੱਟ, ਬੁਖਾਰ ਚੜਿਆ। ਦਵਾਈ ਲਈ ਆ।
ਹਾਂ, ਲੈ
ਇਹ ਲੈ। ਇਹ ਨਹੀਂ ਆ ਕਿ ਜੇ ਮਾੜੀ ਦੁਨੀਆ ਉਹ ਤੇ ਚੰਗੀ ਵੀ ਹੈਗੀ ਆ। ਇਹ ਸੇਵਾ ਕਰਨ ਆਇਆ ਮੇਰੇ ਕੋਲ ਦਿੱਲੀ ਤੋਂ।
ਕਿਆ ਬਾਤ, ਦਿੱਲੀ ਤੋਂ ਆਏ,
ਵਧੀਆ।
ਅਹ ਰ- ਵੱਲੇ ਤੋਂ ਮੇਰੇ ਕੋਲ ਦੋ ਤਿੰਨ ਜਾਣੇ ਆਏ ਸੇਵਾ ਕਰਦੇ ਆ।
ਵੀਡੀਓ ਵੇਖ ਕੇ ਆਏ,
अब मैं पहले फॉलो ਚਾਰ ਸਾਲ ਤੋਂ ਫੋਲੋ ਕਰਦਾ।
ਅਜੇ ਨਹੀਂ
ਫੋਲੋ ਕਰਦੇ ਜੀ। ਤਾਂ ਇਹੋ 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 ਜਿਹੇ ਬੰਦਿਆਂ ਦਾ ਕੀ ਨਾ ਅੱਗੇ ਲੈ ਕੇ ਆਉਣਾ ਬੜਾ ਜ਼ਰੂਰੀ ਹੈ ਹਨਾ।
ਬਸ ਹੋਰ ਕੀ ਆ, ਇਹ ਸੇਵਾ ਕਰਦਾ ਵੀਰ ਮੇਰੇ ਕੋਲ।
ਇਹੋ ਜਿਹੇ
ਮਹੀਨਾ ਇੱਕ ਹੋ ਗਿਆ ਇਹਨੂੰ, ਕਹਿੰਦੇ- ਰੱਖੜੀ ਤੇ ਕਹਿੰਦਾ ਮੈਂ ਜਾਣਾ ਵਾ, ਮੈਂ ਫੇਰ ਆ ਜਾਣਾ।
ਅਸਲੀ ਸੇਵਾ ਜੇ ਤੁਸੀਂ ਤਾਂ ਸੇਵਾ ਕਰਦੇ ਜੇ ਨਾ,
ਇਹ ਆ
ਹਾਂ
ਤੁਸੀਂ ਵੀਡੀਓ ਪਾ ਕੇ ਅਗਲੇ ਪਾਸੇ ਹਾਲ ਵੀ ਦੱਸ ਦਿੰਦੇ ਜੇ, ਪਰ ਉਹ ਸੇਵਾਦਾਰ ਅਸਲੀ ਆ ਕਿ ਜਿਹੜੇ ਵੀਡੀਓ ਵੇਖ ਕੇ ਸੇਵਾ ਕਰਨ ਆ ਜਾਂਦੇ ਆ
ਹਾਂ,
ਬੈਕਗ੍ਰਾਉਂਡ ਕੰਮ ਕਰਨਾ ਜਿਹੜਾ ਬੜਾ।
ਹਨਾ। ਕਿਆ ਬਾਤ ਹੈ ਯਾਰ। ਤੁਹਾਡਾ ਨਾਂ ਕੀ ਹੈ?
ਹੋਰ
ਆਸ਼ੀਸ਼ ਕਰਨਾ।
ਆਸ਼ੀਸ਼ ਖੰਨਾ।
ਅੱਛਾ।
ਇਹ ਇਹ ਸੇਵਾ ਕਰਦੇ ਆਪਣੀ, ਠੀਕ ਹੈ ਜੀ।
ਅੰਦਰ ਚਲੀਏ, ਚਲੀਏ ਅੰਦਰ।
ਹਾਂ,
ਬੂਆ ਨੰਗਲ, ਹਾਂ ਹਾਂ, ਲਾਗੇ ਹੀ ਆ।
ਰਾਜਸਥਾਨ ਬੂਆ ਨੰਗਲ ਤੁਹਾਡੇ ਲਾਗੇ।
ਹਾਂ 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 ਹਾਂ
ਇਹ ਕੀ ਹੋਇਆ, ਕਿਸੇ ਦੇ ਘਰੇ ਕੰਮ ਕਰਦਾ ਸੀ, ਪੂਰਾ ਸਹੀ ਹੈ ਬਾਪੂ, ਇਹ ਦਿਮਾਗੀ ਪੂਰਾ ਸਹੀ ਹੈ।
ਹਾਂ ਹਾਂ
ਕਿਸੇ ਦੇ ਘਰੇ ਕੰਮ ਕਰਦਾ ਸੀਗਾ, ਕੰਮ ਕਰਦੇ ਕਰਦੇ ਇਹਦੇ ਆ ਚੂਲੇ ਤੇ ਸੱਟ ਲੱਗ ਗਈ, ਡਿੱਗ ਪਿਆ, ਚੂਲੇ ਤੇ ਸੱਟ ਲੱਗ ਗਈ।
ਹਾਂ,
ਉਹਨਾਂ ਕੀ ਕੀਤਾ, ਗੱਡੀ 'ਚ ਪਾਇਆ, ਆਪਣੀਆਂ ਵੀਡੀਓਜ਼ ਦੇਖਦੇ ਸੀਗੇ, ਆਪਣੇ ਬੱਸ ਅੱਡੇ ਤੇ ਲੈ ਕੇ ਬਾਪੂ ਨੂੰ ਛੱਡ ਗਏ। ਬਾਪੂ ਇੱਥੇ ਇੱਕ ਫਲਾਨਾ ਫਲਾਨਾ ਆਸ਼ਰਮ ਹੈਗਾ ਜੀ, ਉੱਥੇ ਜਾ ਕੇ ਤੇ ਤੂੰ ਚੱਲ ਜਾ, ਉੱਥੇ ਤੇਰਾ ਇਲਾਜ ਕਰਾ ਦੇਣਗੇ। ਐਡੀ ਦੂਰੋਂ ਛੱਡਣ ਆ ਗਏ, ਗਾਂਹ ਹਿੰਮਤ ਨਹੀਂ ਪਈ ਵੀ ਗਾਂਹ ਵੀ ਆ। ਮੈਂ ਤੁਹਾਨੂੰ ਦਿਖਾਉਣਾ ਵਾ, ਪੰਜ ਸੱਤ ਵੀਰ ਐਵੇਂ ਦੇ ਆ ਜਿਹੜੇ ਠੀਕ ਹੋ ਗਏ ਆ, ਜਿਹੜੇ ਇਹਨਾਂ 'ਚ ਸੇਵਾ ਕਰਦੇ ਆ, ਤੇ ਚਾਰ ਪੰਜ ਆਪਾਂ ਇੱਥੋਂ ਪੇ ਤੇ ਆ, ਜਿਵੇਂ ਉਹ ਸੇਵਾਦਾਰ ਦੱਸਿਆ ਸੀ ਉਹ, ਠੀਕ ਹੈ ਜੀ।
ਭੇਜਦੇ ਆ। ਹਾਂ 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 ਹਾਂ,
ਇੱਕ ਡਾਕਟਰ ਆਪਣੇ ਕੋਲ, ਦੋ ਉਹ, ਤੇ ਮਤਲਬ ਕਿ ਇੱਕ ਭੈਣ ਵਾ ਪ੍ਰਸ਼ਾਦੇ ਪਾਣੀ ਲਈ। ਮਤਲਬ ਕਿ ਆਪਣੇ ਕੋਲ ਪੰਜ ਜਾਣੇ ਇੱਥੇ ਪੇ ਦੇ ਉੱਪਰ ਆ, ਤੇ ਜਿਹੜੇ ਇਹਨਾਂ ਦੇ ਵਿੱਚੋਂ ਪੰਜ ਸੱਤ ਜਾਣੇ ਇਹਨਾਂ ਚੋਂ ਠੀਕ ਹੋ ਗਏ ਆ, ਚਾਰ ਪੰਜ ਤੇ ਉਹ ਭੈਣਾਂ ਹੀ ਆ ਜਿਹੜੀਆਂ, ਜਿਵੇਂ ਹੁਣ ਉਹ ਮੁੰਡੇ ਕਹਿੰਦੇ ਵੀ ਸਾਨੂੰ ਇਹ ਸਾਂਭਦੀਆਂ ਨਹੀਂ ਆ।
ਪੰਜ ਜਣੇ।
ਮੁੰਡਿਆਂ ਦਾ ਇਹ ਸੀਗਾ ਵੀ ਸਾਡੇ ਘਰੇ ਰਹਿੰਦੀਆਂ ਨਹੀਂ ਆ, ਸਾਨੂੰ ਇਹ ਸਾਂਭਦੀਆਂ ਨਹੀਂ ਆ। ਕਿੱਥੇ ਪੰਜ ਪੰਜ ਜਾਣਿਆਂ ਨੂੰ ਨਹੀਂ ਕਹਿੰਦੇ ਮਾਤਾ ਸਾਂਭਦੀਆਂ, ਤੇ ਇੱਥੇ ਮਤਲਬ ਸੌ ਜਣਾ ਵਾ, ਮਾਤਾ ਸੌ ਜਾਣਿਆਂ ਨੂੰ ਸਾਂਭਣ ਡਈ ਆ, ਉਹਨਾਂ ਦਾ ਪ੍ਰਸ਼ਾਦਾ ਪਾਣੀ ਤਿਆਰ ਕਰਾ ਰਹੀ ਆ ਨਾਲ।
ਕਿਆ ਬਾਤ ਹੈ, ਕਿਆ ਬਾਤ,
ਮੈਂ ਰਾਮਬਾਗ ਚੌਂਕ ਚੋਂ ਲੈ ਕੇ ਅੰਮ੍ਰਿਤਸਰੋਂ, ਰਾਮਬਾਗ ਤੋਂ। ਇਹਦੀ ਭੈਣ ਵਕੀਲ ਵਾ ਤੇ ਆਪ ਇਹ ਸਿਵਲ ਇੰਜੀਨੀਅਰ ਆ, ਠੀਕ ਹੈ ਜੀ।
ਕਿਆ ਬਾਤ ਹੈ।
ਇਹਨਾਂ ਨੇ ਕੋਈ ਪ੍ਰਾਪਰਟੀ ਖਰੀਦੀ ਸੀਗੀ, ਪ੍ਰਾਪਰਟੀ 'ਚ ਫਰਾਡ ਹੋ ਗਿਆ, ਡੈਡ ਸਦਮਾ ਲੈ ਕੇ ਉਹਦੀ ਡੈਥ ਹੋ ਗਈ, ਆਪ ਸਦਮਾ ਲੈ ਕੇ ਮੈਂਟਲੀ ਡਿਸਟਰਬ ਹੋ ਗਿਆ। ਭੈਣ ਵਿਚਾਰੀ ਕੁਵਾਰੀ ਸੀਗੀ, ਉਹ ਇਹਨੂੰ ਚਲੋ ਜਿੰਨੀ ਜੋਗੀ ਸਾਂਭਦੀ, ਪਰ ਇਹ ਜਦੋਂ ਇਹਨੂੰ ਥੋੜ੍ਹਾ ਜਿਹਾ ਦੌਰਾ ਜਿਹਾ ਪੈਂਦਾ, ਇਹ ਆਪਣੀ ਭੈਣ ਨੂੰ ਕੁੱਟਦਾ ਮਾਰਦਾ। ਉਹ ਬੱਚਾ ਵਾ ਮੇਰੇ ਤੋਂ ਛੋਟਾ ਜਿਹਾ, ਠੀਕ ਹੈ ਜੀ। ਇਹ ਬੱਚਾ ਨਾ ਸੁਣ ਸਕਦਾ ਨਾ ਹੀ ਬੋਲ ਸਕਦਾ, ਹਾਂ, ਤੇ ਮਤਲਬ ਕਿ ਨਾ ਇਹ ਜੇਕਰ ਇਹਨੇ ਟਾਇਲਟ ਕੀਤੀ ਹੈ ਨਾ, ਕਿਸੇ ਨੇ ਨਹੀਂ ਵੇਖੀ, ਤੇ ਇਹਨੇ ਉਹ ਵੀ ਖਾਣ ਲੱਗ ਪੈਣੀ, ਹੱਥ 'ਚ ਫੜ ਕੇ ਮੂੰਹ 'ਚ ਪਾ ਲੈਣੀ।
ਅੱਛਾ,
ਹਰ ਚੀਜ਼ ਨੂੰ ਮੂੰਹ 'ਚ ਪਾਉਂਦਾ, ਹਰ ਚੀਜ਼ ਨੂੰ, ਟਾਇਲਟ ਵੀ ਮੂੰਹ 'ਚ ਪਾਉਂਦਾ। ਮੈਂ ਕਈ ਵਾਰੀ ਆਪ ਇਹਦੇ ਮੂੰਹ 'ਚ ਟਾਇਲਟ ਵੇਖੀ ਹੈ। ਇਹਨੂੰ ਲੌਕ ਇਸ ਕਰਕੇ ਲਾਉਣਾ ਪੈਂਦਾ, ਜਿਵੇਂ ਹੁਣ ਆਪਣੇ ਇੱਥੇ ਪੱਖੇ ਪੁੱਖੇ ਲੱਗੇ ਆ, ਇਲੈਕਟ੍ਰੀਸਿਟੀ ਆ, ਹਨਾ, ਵੀ ਡਰ ਲੱਗਦਾ ਵਾ ਕਿ ਇਹ ਕਿਤੇ ਹੱਥ ਹੁੱਥ ਨਾ ਲਾ ਪਵੇ ਉਹਨੂੰ, ਆਪਦੀ ਨਿਗਰਾਨੀ ਦੇ ਵਿੱਚ ਇਹਨੂੰ ਖੋਲੀ ਦਾ, ਠੀਕ ਹੈ ਜੀ।
ਹਾਂ ਹਾਂ ਹਾਂ,
ਆਹ ਵੀਰ ਵਾ, ਇਹ ਜ਼ਿਮੀਂਦਾਰਾਂ ਦਾ ਮੁੰਡਾ, ਸਾਬੂਵਾਲ ਪਿੰਡ ਵਾ, ਸੁਲਤਾਨਪੁਰ ਲੋਧੀ ਦੇ ਨਾਲ ਹੀ। ਇਹ ਕਿਤੇ ਇੱਥੇ ਰੋਡ ਤੇ ਤੁਰਿਆ ਫਿਰਦਾ, ਦਿਮਾਗੀ ਮੈਂਟਲੀ ਅਪਸੈਟ ਵਾ, ਜਮਾਂਦਰੂ, ਰੋਡ ਤੇ ਕਿਤੇ ਤੁਰਿਆ ਫਿਰਦਾ ਸੀਗਾ ਤੇ ਕੋਈ ਵੀਰ ਆਪਣੇ ਕੋਲ ਇੱਥੇ ਛੱਡ ਗਏ। ਜਦੋਂ ਛੱਡ ਕੇ ਗਿਆ, ਮੈਂ ਇਹਨੂੰ ਪਿੰਡ ਪੁੱਛਿਆ, ਇਹਨੇ ਪਿੰਡ ਦੱਸਿਆ, ਮੈਂ ਇਹਨੂੰ ਘਰੇ ਲੈ ਕੇ ਗਿਆ, ਪਰਿਵਾਰ ਨੇ ਨਹੀਂ ਰੱਖਿਆ।
ਉਹਨਾਂ ਦੇ ਘਰੇ ਲੱਗ ਨਹੀਂ ਰੱਖਿਆ।
ਹਾਂ, ਪਰਿਵਾਰ ਨੇ ਨਹੀਂ ਰੱਖਿਆ। ਪਰਲੇ ਬੰਨੇ ਉਹ ਆ ਜਿਹੜੇ ਉੱਪਰ ਹੀ ਲੈਟਰਨ ਬਾਥਰੂਮ ਕਰ ਦਿੰਦੇ ਆ, ਠੀਕ ਹੈ ਜੀ।
ਅੱਛਾ, ਉਧਰ ਆਓ, ਵੇਖੀਏ ਆਪਾਂ।
ਹਾਂ, ਉੱਪਰ ਹੀ ਲੈਟਰਨ ਬਾਥਰੂਮ ਕਰ ਦਿੰਦੇ ਆ। ਤੇ ਹੋਰ ਹਿਸਟਰੀਆਂ ਸੁਣਿਓ ਮੇਰੇ ਤੋਂ। ਆ ਰੈੱਡ ਟੀ-ਸ਼ਰਟ ਵਾਲਾ ਨਾ ਜਿਹੜਾ, ਇੱਧਰ ਦੇਖੋ, ਆ ਰੈੱਡ ਟੀ-ਸ਼ਰਟ ਵਾਲਾ, ਇਹਦਾ ਪਿੰਡ ਵਾ ਨੱਥੂ ਨੱਥੂ ਚੱਕ ਆ, ਕੈਰੋਂ ਦੇ ਲਾਗੇ, ਇੱਥੋਂ ਦਾ ਮੁੱਖ ਮੰਤਰੀ ਆ, ਇੱਥੋਂ ਸਿਰਫ ਕੋਈ ਪੰਦਰਾਂ ਕਿਲੋਮੀਟਰ ਦੂਰ ਆ।
ਨਹੀਂ ਜਿਹੜੇ, ਹਾਂ, ਹੈਗਾ ਹੈਗਾ ਹੈਗਾ। ਹਾਂ ਹਾਂ ਹਾਂ,
ਇਹਦਾ ਥੜਾ ਧੜ ਕੰਮ ਨਹੀਂ ਕਰਦਾ, ਠੀਕ ਹੈ ਜੀ, ਥੜਾ ਧੜ ਇਹਦਾ ਕੰਮ ਨਹੀਂ ਕਰਦਾ ਵੀਰ ਦਾ।
ਅੱਛਾ, ਇਹ ਇਸ ਵੇਲੇ,
ਤੇ ਇਹਦੇ ਸਕੇ ਭਰਾ ਨੇ ਜਿੱਡੀ ਦੂਰ ਆਪਣੀਆਂ ਗੱਡੀਆਂ ਨਾ ਘਰੋਂ ਮੰਜਾ ਬਾਹਰ ਕੱਢ ਦਿੱਤਾ, ਘਰ ਦੇ ਸਾਹਮਣੇ ਹੀ ਪਤੰਦਰਾ ਕਿਤੇ ਦੂਰ ਹੀ ਕੱਢਦੇ, ਅੱਖਾਂ ਤੋਂ ਤੇ ਪਰੋਕੇ ਕਰਦੇ, ਤੇ ਛੇ ਮਹੀਨੇ ਰੁੱਖ ਥੱਲੇ ਰਿਹਾ ਇਹ, ਧੁੱਪ ਛਾਂ ਮੀਂਹ ਹਨੇਰੀ ਚ ਰੁੱਖ ਥੱਲੇ ਰਿਹਾ ਛੇ ਮਹੀਨੇ, ਤੇ ਆਂਢੀ ਗੁਆਂਢੀ ਰੋਟੀ ਦੇ ਕੇ ਜਾਂਦੇ ਇਹਨੂੰ।
ਓਏ ਹੋਏ ਹੋਏ,
ਤੇ ਉਹਨਾਂ ਨੇ ਮੈਨੂੰ ਫੋਨ ਲਾਇਆ ਤੇ ਮੈਂ ਇਹਨੂੰ ਲੈ ਕੇ ਆਇਆ। ਵੀਡੀਓ ਪ੍ਰੋਪਰ ਵੀਡੀਓ ਬਣੀ ਆ ਰੁੱਖ ਥੱਲੇ ਲਿਆਉਂਦੀ ਦੀ। ਇਹ ਭਤੀਜਾ ਐਮ ਸੀ ਆ ਖੇਮ ਕਰਨ, ਐਮ ਸੀ ਦਾ ਭਤੀਜਾ ਖੇਮ ਕਰਨ, ਪਰ ਇਹ ਆਪਦੀਆਂ ਕਰਤੂਤਾਂ ਦਾ ਕਰਕੇ ਇੱਥੇ ਆ।
ਐਮ ਸੀ ਆ, ਬੱਲੇ ਬੱਲੇ।
ਇਹ ਇਹ ਆਪਣੇ ਕਰਤੂਤਾਂ
ਕਰਤੂਤਾਂ ਦਾ ਕਰਕੇ ਇੱਥੇ ਆ, ਉਹਨਾਂ ਦਾ ਨਹੀਂ ਕਸੂਰ। ਇਹ ਵਿਆਹ ਸੀਗਾ, ਆਪਣੀ ਵਾਈਫ ਦੇ ਥੱਲੇ ਹੱਥ ਦੇ ਕੇ ਨਾ, ਇਹਦੇ ਪਾਵੇਂ ਥੱਲੇ ਹੱਥ ਦੇ ਕੇ ਉੱਤੇ ਲੰਮੇ ਪਿਆ ਰਹਿੰਦਾ ਹੁੰਦਾ ਸੀ ਇਹ।
ਓਏ ਹੋਏ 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 ਹੋਏ।
ਠੀਕ ਹੈ ਜੀ। ਕੁੜੀ ਇਹਦੀ ਹੈਗੀ ਆ ਘਰ ਵਾਲੀ, ਫਿਰ ਇਹਨੂੰ ਛੱਡ ਕੇ ਚਲੇ ਗਈ, ਕੁੜੀ ਉਹਨੇ ਵਿਆਹੀ ਤੇ ਹੁਣ ਇਹਨੇ ਇੰਨੇ ਉਹਨੂੰ ਤਸੀਹੇ ਦਿੱਤੇ ਕਿ ਉਹਦਾ ਮਨ ਹੀ ਅੱਕ ਗਿਆ। ਵੀਡੀਓ ਪਾਈ ਇਹਦੀ।
ਉਧਰ ਲੋਕੀ ਜਿਹੜੇ ਇੱਥੇ ਰਹਿੰਦੇ ਆ, ਉਹਨਾਂ ਦੇ ਪਰਿਵਾਰ ਕਈ ਵਾਰ ਆਉਂਦੇ ਆ, ਪਤਾ ਲੈਣ ਆਉਂਦੇ,
ਹਾਂਜੀ, ਆਉਂਦੇ ਆ ਜਦੋਂ ਜ਼ਿਆਦਾਤਰ ਉਹਨਾਂ ਉਦੋਂ ਆਉਂਦੇ ਜਦੋਂ ਮੈਂ ਵੀਡੀਓ ਪਾਉਂਦਾ ਫਿਰ।
ਵੀਡੀਓ ਪਾਉਂਦੇ।
ਉਹਦੀ ਮੈਂ ਵੀਡੀਓ ਪਾਈ ਛੇ ਮਹੀਨਿਆਂ ਬਾਅਦ, ਮੇਰੇ ਸਾਲ ਸਾਲ ਬਾਅਦ ਹੀ ਪਾਈ ਹੋਣੀ ਆ ਵੀ ਆਹ ਵੇਖ ਲਓ, ਆਹ ਇਹਦਾ ਪਰਿਵਾਰ ਜੇ, ਆਹ ਇਹ ਬੰਦਾ ਜੇ, ਤੇ ਵੇਖ ਲਓ ਲੱਖ ਦੀ ਲਾਹਨਤ ਮਿਲਣ ਵੀ ਨਹੀਂ ਆਈ, ਫੇਰ ਮਗਰੋਂ ਮਿਲਣ ਆਏ।
ਓਏ ਹੋਏ, ਲਾਂਤ ਲਾਂਤ ਕੱਟ ਕੇ ਮਿਲਣਾ ਹੈ।
ਠੀਕ ਹੈ ਨਾ? ਇਹਦਾ ਇਹਦਾ ਭਤੀਜਾ ਵਾ, ਉਹ ਇਹਦਾ ਪੂਰੀ ਟੇਕ ਕੇਅਰ ਕਰਦਾ ਸੀਗਾ ਭਤੀਜਾ ਇਹਦਾ।
ਹਾਂ,
ਉਹ ਕਿਤੇ ਜਾਮਨਗਰ ਸਾਈਡ ਪੰਜਾਬ ਤੋਂ ਬਾਹਰ ਕਿਤੇ ਜੌਬ ਕਰਦਾ ਵਾ। ਉਹ ਜਦੋਂ ਜੌਬ ਤੇ ਚਲੇ ਗਿਆ, ਅਗਲੇ ਦਿਨ ਹੀ ਇਹਨੂੰ ਘਰੋਂ ਕੱਢਿਆ। ਘਰ ਇਹਦਾ ਕੋਈ ਮਗਨ। ਉਰੇ ਆ, ਉਰੇ ਆ ਪੁੱਤ, ਉਰੇ ਆ।
ਆ ਤਨਖਾਹ ਕਿੰਨੀ ਤਨਖਾਹ ਤੇਰੀ?
ਨਹੀਂ, ਚੁੱਪ ਰਹਿ, ਚੁੱਪ ਰਹਿ, ਚੁੱਪ। ਕੀ ਗੱਲ ਆ? ਕਾਹਤੋਂ ਰੋਣਾ ਵਾ? ਕਾਹਤੋਂ ਰੋਣਾ ਵਾ?
ਕਿਉਂ ਨਾ ਦੱਸ
ਕਾਹਤੋਂ ਰੋਣਾ ਵਾ?
ਕੀ ਗੱਲ ਹੋਇਆ?
ਕੀ ਗੱਲ ਆ?
ਹੈਂ, ਘਰੇ ਜਾਣਾ ਵਾ? ਕਿਹਦੇ ਕੋਲ ਜਾਣਾ ਵਾ? ਪੈਸੇ ਲੈਣੇ ਆ? ਕਿੰਨੇ ਲੈਣੇ ਪੈਸੇ?
ਹਾਂ, ਕਿੰਨੇ ਪੈਸੇ ਲੈਣੇ ਦੱਸ?
ਹੈਂ, ਚਾਰ ਹਜ਼ਾਰ।
ਚਾਰ ਹਜ਼ਾਰ ਬਈ ਬੰਦੇ ਆ ਵੀ ਇਹਦੇ।
ਬਸ ਕੋਈ ਗੱਲ ਨਹੀਂ, ਮੈਂ ਦਿੰਦਾ ਤੈਨੂੰ, ਠੀਕ ਆ।
ਤੂੰ ਇਹਦਾ ਲਿਖ ਲੈ, ਸਾਈਨ ਲਓ ਇਹਦੇ, ਚਾਰ ਹਜ਼ਾਰ ਦੇ ਦੋ ਇਹਨੂੰ, ਠੀਕ ਹੈ? ਰੋਣਾ ਨਹੀਂ, ਰੋਣਾ ਨਹੀਂ।
ਉਹ ਜਿਹੜੀ ਮਾਂ ਵਾ ਨਾ, ਉਹ ਮਾਂ ਇਹਦੇ ਸਕੇ ਪੁੱਤ ਨੇ ਨਸ਼ੇ ਦੀ ਖਾਤਰ ਆਪਣੀ ਮਾਂ ਨੂੰ ਢਾਬੇ ਤੇ ਵੇਚਤਾ।
ਹਾਂ, ਅੱਛਾ, ਬੱਲੇ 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 ਬੱਲੇ।
ਉਸ ਮਾਂ ਨੂੰ ਵੇਖ ਲਓ, ਦੁਨੀਆ ਇੰਨੀ ਗਿਰ ਚੁੱਕੀ ਆ। ਸੱਤ ਸੌ ਰੁਪਏ ਪਿੱਛੇ ਵੀ ਮੈਨੂੰ ਸੱਤ ਸੌ ਰੁਪਇਆ ਦੇ ਦਿਓ, ਮੈਨੂੰ ਪੈਸੇ ਦੇ ਦਿਓ, ਹਾਂ, ਤੇ ਮੈਂ ਨਸ਼ਾ ਕਰਨਾ ਤੇ ਆਦੀ ਮਾਂ ਨੂੰ ਢਾਬੇ ਦੇ ਦੇਣਾ।
ਓਏ ਹੋਏ ਹੋਏ, ਨਸ਼ੇ ਕਰਕੇ, ਨਸ਼ੇ ਕਰਕੇ। ਉਹੋ ਜਿਹੇ ਵੇਚਣਾ ਤੇ ਉਹੋ ਜਿਹੇ ਲੈਣ ਵਾਲੇ।
ਉਹੋ ਜਿਹੇ ਖਰੀਦਣ ਵਾਲੇ ਆ। ਵੀਰ ਆਏ ਮਿਲਣ, ਇਹ ਲੜਦੀ ਬਹੁਤ ਆ ਮੇਰੇ ਨਾਲ, ਇਹਨੇ ਚਪੇੜਾਂ ਮਾਰਨ ਮੇਰੇ। ਕਿਹੜਾ ਪਿਆਰ ਵੀ ਬਹੁਤ ਕਰਦੀ ਆ। ਜਦੋਂ ਇਹਨੇ ਮੈਂ ਕਹਿਣਾ ਵੀ ਇਹਨੇ ਲੜ ਪੈਣਾ, ਫਿਰ ਇਹਨੇ ਲੜੀ ਜਾਣਾ ਮੇਰੇ ਨਾਲ। ਨਹੀਂ, ਮੇਰੀ ਮਾਂ ਵਾ, ਜੱਫੀ ਪਾ ਘੁੱਟ ਕੇ ਪਾਲਾ ਫਿਰ। ਮੇਰੀ ਮਾਂ ਨਹੀਂ ਆ? ਵੇਖ ਲਾ, ਇਦਾਂ ਨਹੀਂ ਕਰੀਦਾ ਹੁੰਦਾ। ਵੇਖ ਲਾ ਫਿਰ, ਮੈਂ ਨਹੀਂ ਫਿਰ ਮਿਲਣਾ, ਮੈਂ ਨਹੀਂ ਬੁਲਾਉਣਾ।
ਚੱਲ
ਚੱਲ ਪਾ ਜੱਫੀ ਪਾਲਾ। ਮੈਨੂੰ ਜਲੰਧਰ ਛੱਡ ਗਿਆ। ਛੱਡ ਆਵਾਂ ਜਲੰਧਰ? ਜਾਣਾ ਵਾ? ਜਾਣਾ ਜਲੰਧਰ? ਜਾਣਾ ਵਾ?
ਚਲੋ ਚੱਲੀਏ ਜਲੰਧਰ, ਜਲੰਧਰ ਚੱਲੀਏ, ਚੱਲੀਏ।
ਚਲਾ ਚਲੀਏ ਜਲੰਧਰ।
ਚਲਾ ਜੱਫੀ ਪਾਓ ਵੇਲਾ,
ਇਹ ਮੂਡ ਜਾ ਆਫ ਹੋ ਗਿਆ। ਇਹ ਬੜਾ ਇਹਨੇ ਆਖਣਾ ਮੈਂ ਜਲੰਧਰ ਛੱਡ।
ਆਣਾ ਜਦੋਂ ਮੈਂ ਚੰਗਾ ਭਲਾ ਹੈ ਨਿਕਾ ਗਾਂ ਕਰਕੇ ਆਪ ਤੋਂ ਮੈਨੂੰ ਜਾਣ ਹੀ ਕੋਣ ਦਿੰਦੇ
ਕਿੰਨੇ ਕਿੱਦਾਂ ਕਰਕੇ ਪਾਇਆ? ਖਰਾਬ ਕਰਕੇ। ਤੇ ਜਾਣ ਕਿਹਦੇ ਕੋਲ ਦਵਾਂ, ਪਹਿਲਾਂ ਇਹ ਦੱਸ, ਕਿਹਦੇ ਕੋਲ ਜਾਣ?
ਤੇ ਮੇਰਾ ਮੇਰਾ ਭੈਣ ਭਰਾ ਤੇ ਤੂੰ ਨਹੀਂ ਜਾਂਦੇ ਮੈਨੂੰ ਕੋਣ ਜਾਂਦੇ ਪਰ ਮੈਂ ਭਰਾ ਭਰਾ ਆਇਆ ਮੈਂ ਉੱਥੇ ਪੰਜ ਫੋਨ ਆ ਲਾ ਸਾਹਿਬ ਉਹਨੇ ਲਾ ਦੇ ਫੋਨ ਤੋਂ ਫੋਨ ਲਾ ਦੇ ਉਸ ਪੰਜ ਛੱਡ ਕੇ ਤੂੰ ਫੋਨ ਤੇ ਲਾ
ਹੈਂ, ਲਿਆਂਦਾ ਕਿੱਥੋਂ ਹੈ ਤੈਨੂੰ ਪਤਾ? ਚੱਲ ਮੇਰੀ ਗੱਲ ਸੁਣ, ਮੈਂ ਸਰਪੰਚ ਨੂੰ ਫੋਨ ਲਾਉਣਾ ਮੈਂ ਤੇਰੇ ਸਾਹਮਣੇ, ਭਰਾ ਨੂੰ ਕਹਿ ਕੇ ਆਣ ਕੇ ਲੈ ਜਾ। ਸਰਪੰਚ ਤੇ ਮੇਰੇ ਕੋਲ ਛੱਡ ਕੇ ਗਿਆ। ਸਰਪੰਚ ਨੂੰ ਕਿਉਂ ਫੋਨ ਲਾਵਾਂ ਮੈਂ?
ਤੇ ਫਿਰ ਦੱਸ ਆ ਤੇ ਪੰਜ ਛੱਡ ਕੇ ਫਿਰ ਤੂੰ ਬਹੁਤ ਛੱਡਦਾ ਕਿਉਂ ਨਹੀਂ ਆਉਂਦਾ?
ਹੈਂ,
ਲਾ ਲੈਂਦੇ ਫੋਨ, ਲਾ ਲੈਂਦੇ। ਆ ਜਾਓ, ਆ ਜਾਓ, ਆ ਜਾਓ।
ਸਰਪੰਚ ਤੇ ਕਰਾ ਦੇ, ਹੁਣੇ ਗੱਲ ਕਰਾਵਾਂ ਸਰਪੰਚ ਨਾਲ?
ਉਹਨੇ ਕਰਾ
ਆਕਾਸ਼ ਫੋਨ ਫੜ।
ਉਹਨੇ ਕਰਾ ਗੱਲ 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 ਤੇ ਗੱਲ ਤਾਂ ਪਤਾ ਲੱਗੇ।
ਬੜੀ ਆ ਜੀ ਤੁਹਾਡੀ ਸੇਵਾ ਇੰਨੀ ਬੜੀ ਆ।
ਨਾ ਨਾ ਨਾ,
ਇੱਕ ਇੱਕ ਦੇ ਦਿਓ ਮੈਨੂੰ, ਇੱਕ ਦੇ ਦਿਓ, ਬਸ ਇੱਕ ਦੇ ਦਿਓ, ਬਹੁਤ ਆ, ਵਾਧੂ ਆ। ਚੜ੍ਹਦੀ ਕਲਾ।
ਉਹ ਨਹੀਂ, ਉਹ ਨਹੀਂ, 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 ਪਾਓ ਤੁਸੀਂ, ਪਾਓ, ਬਹੁਤ
ਤੁਸੀਂ ਵੀ ਸੇਵਾਵਾਂ ਕਰਦੇ ਜੇ ਨਾ, ਤੁਸੀਂ ਵੀ ਸੇਵਾਵਾਂ ਕਰਦੇ ਜੇ ਨਾ। ਮੇਰੀ ਗੱਲ ਸੁਣੋ, ਕੀ ਸੇਵਾਵਾਂ ਕਰਦੇ ਨਾ?
ਪਾਓ ਤੁਸੀਂ।
ਤੁਹਾਡੇ ਕੋਲੋਂ ਕਿੰਨੇ ਭੈਣਾਂ, ਕਿੰਨੇ ਵੀਰਾਂ ਦੇ ਰਾਸ਼ਨ ਚੱਲਦੇ ਆ?
ਨਹੀਂ ਸੋ ਪਾਓ,
ਨਹੀਂ, ਮੇਰੀ ਗੱਲ ਸੁਣੋ, ਤੁਹਾਡੇ ਕੋਲੋਂ ਕਿੰਨਿਆਂ ਦੇ ਰਾਸ਼ਨ ਚੱਲਦੇ ਆ?
ਨਹੀਂ ਪਾਓ ਤੁਸੀਂ।
ਠੀਕ ਹੈ ਨਾ, ਚੱਲਦੇ ਨਾ। ਆਵੇ ਮੈਂ ਲੈ ਲਈ ਸੇਵਾ। ਠੀਕ ਹੈ, ਧੰਨਵਾਦ ਤੁਹਾਡਾ।
ਕਿਉਂਕਿ ਜਦੋਂ ਮੈਂ ਇੱਕ ਗੱਲ ਕਹਿੰਦਾ ਨਾ, ਜਦੋਂ ਸ਼ਰਾਬੀ ਨੂੰ ਸ਼ਰਾਬੀ ਮਿਲਦਾ ਨਾ, ਰੂਹ ਖੁਸ਼ ਹੋ ਜਾਂਦੀ ਉਹਦੀ।
ਹਾਂ
ਉਹ ਆਈ ਤਾਂ ਲਾਣੀ ਵੱਡੇ ਆ ਤਿੰਨੇ ਜਣੇ
ਸਹੀ ਗੱਲ ਆ, ਠੀਕ ਹੈ ਜੀ। ਤੇ ਜੇਕਰ ਮਤਲਬ ਕਿ ਮੈਨੂੰ ਜਦੋਂ ਮੈਨੂੰ ਇਹੋ ਜਿਹੇ ਰੱਬੀ ਰੂਹਾਂ ਮਿਲਦੀਆਂ ਨਾ, ਬਾਕੀ ਉਹ ਮੈਂ ਜਾਣਦਾ ਜਾਂ ਮੇਰਾ ਰੱਬ ਜਾਣਦਾ ਵੀ ਕਿੰਨੀ ਖੁਸ਼ੀ ਮਿਲਦੀ ਹੈ।
ਆਈ ਵੱਡੇ ਆ। ਇਹ ਮੰਨਣ ਯੋਗ ਆ।
ਪੈਸੇ ਦੀ ਕੀਮਤ ਹੈਗੀ, ਇਹਦੀ ਕੀਮਤ ਆ ਪੰਜ ਸੌ ਰੁਪਈਆ, ਪਰ ਜਿਹੜਾ ਆਹ ਪਿਆਰ ਹੈ ਇਹਦੀ ਕੋਈ ਕੀਮਤ ਨਹੀਂ ਹੈਗੀ, ਇਹਦੀ ਕੋਈ ਕੀਮਤ ਨਹੀਂ ਹੈਗੀ।
ਆ ਪਿਆਰ ਨਹੀਂ ਇਹਦੀ ਵਜ੍ਹਾ।
ਚਲੋ, ਧੰਨਵਾਦ।
ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਖੁਸ਼ ਰੱਖੇ ਤੁਹਾਨੂੰ ਭਰਾਵਾਂ ਨੂੰ। ਇੱਧਰ ਦੇਖੋ ਸੰਗਤ ਜੀ, ਮੇਰੇ ਤੇ ਰੱਬ ਨੇ ਹੱਥ ਪੈਰ ਦਿੱਤੇ ਆ, ਮੈਂ ਪੂਰਾ ਤੰਦਰੁਸਤ ਹਾਂ, ਫਿਰ ਵੀ ਮੈਂ ਇਹਨਾਂ ਦੀ ਜਿਹੜੀ ਜੁੱਤੀ ਦੀ ਰੀਸ ਨਹੀਂ ਕਰ ਸਕਦਾ,
ਹਾਂ,
ਵਾਹਿਗੁਰੂ ਵਾਹਿਗੁਰੂ
ਕਿਉਂਕਿ
ਸਹੀ ਗੱਲ।
ਵਾਹਿਗੁਰੂ
ਤੁਸੀਂ ਵੇਖੋ ਕਿ ਵੀਰ ਜੀ ਹੁਣਾਂ ਦੀ ਇੱਕ ਬਾਂਹ ਕੰਮ ਨਹੀਂ ਕਰਦੀ, ਖੁਦ ਦਸਤਾਰ ਵੀ ਇਹਨਾਂ ਤੋਂ ਸਜਾਈ ਨਹੀਂ ਜਾਂਦੀ, ਪਰ ਇਹਨਾਂ ਦੇ ਕੋਲ ਦੋ ਆਸ਼ਰਮ ਦੇ ਵਿੱਚ ਆ, ਪਿੰਡ ਨਵਾਂ ਪਿੰਡ ਜ਼ਿਲ੍ਹਾ ਤਰਨਤਾਰਨ ਦੇ ਵਿੱਚ, ਗਿੱਲ ਪਿੰਡ ਉਹ ਜ਼ਿਲ੍ਹਾ ਅੰਮ੍ਰਿਤਸਰ ਆ, ਨਵਾਂ ਪਿੰਡ ਇਹਨਾਂ ਦਾ ਆਸ਼ਰਮ ਆ, ਤੇ
ਵਾਹਿਗੁਰੂ ਵਾਹਿਗੁਰੂ।
ਗਿੱਲ ਪਿੰਡ।
ਇੱਕ ਆਸ਼ਰਮ ਆ ਇਹਨਾਂ ਦਾ ਗਿੱਲ ਪਿੰਡ, ਉਹ ਵੀ ਨਵਾਂ ਪਿੰਡ ਦੇ ਲਾਗੇ ਹੀ ਆ, ਅੰਮ੍ਰਿਤਸਰ ਜ਼ਿਲ੍ਹਾ, ਜਿਹੜਾ ਆਪਾਂ ਅੰਮ੍ਰਿਤਸਰ ਤੋਂ ਆਪਾਂ ਮਹਿਤੇ ਵੱਲੋਂ ਜਾਈਦਾ ਵਾ, ਗੁਰ ਜਿਹੜਾ ਰਾਮ ਗੁਰੂ ਗੁਰੂ ਰਾਮਦਾਸ ਹਸਪੀਟਲ, ਉਹਦੇ ਲਾਗੇ ਇਹਨਾਂ ਦਾ ਆਸ਼ਰਮ ਆ। ਤੇ ਸਾਡੇ ਨਾਲ ਤੇ ਚਲੋ ਸੋਸ਼ਲ ਮੀਡੀਆ ਤੇ ਭੈਣ ਭਰਾ ਬਹੁਤ ਜ਼ਿਆਦਾ ਜੁੜੇ ਆ, ਇੱਕ ਵੀਡੀਓ ਬਣਾ ਕੇ ਪਾ ਦਈਦੀ ਆ ਤੇ ਹੈ ਬਹੁਤ ਸੰਗਤ ਹੈਲਪ ਕਰਦੀ ਆ, ਸਹਿਯੋਗ ਦੇ ਦਿੰਦੀ ਆ, ਹਨਾ, ਇੱਥੇ ਆਪ ਆਣ ਕੇ ਸੇਵਾ ਕਰਦੇ ਆ।
ਹਾਂ, ਬਿਲਕੁਲ ਗੱਲ ਸਹੀ, ਸਹੀ ਗੱਲ ਆ,
ਪਰ ਮੈਂ ਬਲਹਾਰੇ ਜਾਂਦਾ ਇਹਨਾਂ ਰੂਹਾਂ ਦੇ ਕਿ ਜਿਹੜੇ ਡੋਰ ਟੂ ਡੋਰ ਜਾ ਕੇ ਆਸ਼ਰਮ ਵਾਸਤੇ, ਭਗਤਾਂ ਵਾਸਤੇ, ਇਹੋ ਜਿਹੇ ਰੱਬੀ ਰੂਹਾਂ ਵਾਸਤੇ ਦਾਨ ਮੰਗਦੇ ਆ, ਕਿਉਂਕਿ ਜਦੋਂ ਕਿਸੇ ਦੇ ਘਰੇ ਜਾਈਦਾ ਨਾ, ਆਪਣਾ ਮੈਂ ਮਾਰ ਕੇ ਜਾਣਾ ਪੈਂਦਾ ਵਾ, ਪਤਾ ਨਹੀਂ ਹੁੰਦਾ ਕਿ ਜਿਹੜਾ ਅਗਲਾ ਵਾ ਉਹਨੇ ਇਹਨਾਂ ਨੂੰ ਚੋਰ ਕਹਿ ਦੇਣਾ ਵਾ ਕਿ ਠੱਗ ਕਹਿ ਦੇਣਾ ਜਾਂ ਕੀ ਕਹਿ ਦੇਣਾ ਵਾ।
ਸਹੀ ਗੱਲ ਆ, ਸਹੀ ਗੱਲ।
ਕਈ ਕਈ ਤਾਂ ਇਹੋ ਜਿਹੇ ਲੋਕ ਵੀ ਹੁੰਦੇ ਆ ਕਿ ਜਿਹੜੇ ਵੇਂਹਦੇ ਸਾਰੀ ਡੋਰ ਕਲੋਜ਼ ਕਰ ਦਿੰਦੇ ਆ, ਬੰਦ ਕਰ ਦਿੰਦੇ ਆ।
ਮਾਨਸਿਕਤਾ ਪਤਾ ਨਹੀਂ ਕਿਸ ਤਰ੍ਹਾਂ ਦੀ ਹੈ। ਸਹੀ ਸਹੀ ਗੱਲ ਆ, ਸਹੀ ਗੱਲ ਹੈ, ਬਿਲਕੁਲ ਗੱਲ ਸਹੀ, ਬਿਲਕੁਲ ਸਹੀ। ਜਾਂ ਕਹਿ ਦਿੰਦੇ ਆ ਕਿ
ਸੋ ਮੈਂ ਇਹਨਾਂ ਦੀ ਮੈਂ ਕਹਿੰਦਾ ਵਾ ਕਿ ਜਿੱਦਾਂ ਤੁਸੀਂ ਸੰਗਤ ਜੀ ਸਾਡੀ ਸਪੋਰਟ ਕਰਦੇ ਜੇ, ਇਹਨਾਂ ਵੀਰਾਂ ਦੀ ਵੀ ਸਪੋਰਟ ਕਰਿਓ। ਤੇ ਮੈਂ ਵੀਰ ਜੀ ਆਪਣਾ ਇੱਕ ਮੋਬਾਈਲ ਨੰਬਰ ਬੋਲ ਦਿਓ, ਇੱਕ ਆਪਣਾ ਜਿਹੜੇ ਚੈਨਲ ਵਾ ਫੇਸਬੁੱਕ, YouTube, ਉਹਨਾਂ ਬਾਰੇ ਜਾਣਕਾਰੀ ਦੇ ਦਿਓ।
ਅ, ਦਾਸ ਦਾ ਨਾਂ ਕਵਲਜੀਤ ਸਿੰਘ ਜੀ ਔਰ ਆਸ਼ਰਮ ਦਾ ਨਾਂ ਹੈਗਾ ਬੇਆਸਰਿਆਂ ਦਾ ਆਸਰਾ ਸੇਵਾ ਸੁਸਾਇਟੀ, ਨਵਾਂ ਪਿੰਡ ਮਹਿਤਾ ਰੋਡ ਤੇ। ਔਰ ਨੰਬਰ ਤੁਸੀਂ ਨੋਟ ਕਰ ਲਓ, seven six nine six one four seven double six nine, ਇਹ ਨੰਬਰ।
ਹਾਂਜੀ, ਤੇ ਕਿਉਂਕਿ ਸੰਗਤ ਜੀ ਮੈਂ ਕਹਿੰਦਾ ਵਾਂ ਕਿ ਵੀਡੀਓ ਪਾ ਕੇ ਮੰਗਣਾ ਸੌਖਾ ਵਾ, ਪਰ ਡੋਰ ਟੂ ਡੋਰ ਜਾ ਕੇ ਜਿਹੜਾ ਮੰਗਣਾ ਵਾ ਉਹ ਵੀ ਕਿਸੇ ਬਗਾਨੇ ਵਾਸਤੇ ਬੜਾ ਔਖਾ ਵਾ।
ਬਹੁਤ ਜ਼ਿਆਦਾ ਔਖਾ।
ਸੋ ਇਹਨਾਂ ਦੀ ਵੀ ਸਹਿਯੋਗ ਦਿਓ, ਇਹਨਾਂ ਦੀ ਵੀ ਸਪੋਰਟ ਕਰਿਓ, ਜਿੱਦਾਂ ਸਾਨੂੰ ਪਿਆਰ ਦਿੰਦੇ, ਹਿੰਮਤ ਵੀਰ ਨੂੰ ਪਿਆਰ ਦਿੰਦੇ, ਇਹਨਾਂ ਨੂੰ ਵੀ ਪਿਆਰ ਦਿਓ ਤਾਂ ਜੋ ਇਹ ਵੀ ਰੱਬੀ ਰੂਹਾਂ ਦੀ ਸੇਵਾ ਕਰ ਸਕਣ। ਬਾਕੀ ਦਾਨ ਚਾਹੇ ਮੈਨੂੰ ਦਿਓ, ਭਾਵੇਂ ਵੀਰ ਨੂੰ ਦਿਓ, ਭਾਵੇਂ ਇਸ ਵੀਰ ਨੂੰ ਦਿਓ, ਪਰ ਗੁਰਬਾਣੀ ਕਹਿੰਦੀ ਆ ਅਕਲੀ ਕੀਚੇ ਦਾਨ।
ਹੂੰ
ਦਾਨ ਉੱਥੇ ਕਰੋ ਜਿੱਥੇ ਤੁਹਾਨੂੰ ਪਤਾ
ਹਾਂ,
ਸਹੀ ਗੱਲ ਆ,
ਵਾ ਕਿ ਸ਼ੋਰ ਆ ਕਿ ਇੱਥੇ ਵਾਕਈ ਸਹੀ ਸੇਵਾ ਹੋ ਰਹੀ ਆ।
ਸ਼ੋਰ, ਸਹੀ।
ਸਭ ਤੋਂ ਪਹਿਲਾਂ ਦਾਨ ਦਿਓ ਆਪਣੇ ਲਾਗੇ ਬੰਨੇ। ਜੇਕਰ ਤੁਹਾਡੇ ਲਾਗੇ ਕੋਈ ਲੋੜਵੰਦ ਵਾ ਤੇ ਬਾਬਾ ਮੈਨੂੰ ਬਾਬਾ ਨਾਨਕ ਸਿੰਘ ਜੀ ਦੇ ਬਚਨ ਚੇਤੇ ਆ ਗਏ, ਉਹ ਕਹਿੰਦੇ ਕਿ ਜੇਕਰ ਤੁਹਾਡਾ ਗੁਆਂਢੀ ਭੁੱਖਾ ਮਰ ਰਿਹਾ ਨਾ ਤੇ ਤੁਹਾਡਾ ਗੁਰਦੁਆਰੇ ਦਾਨ ਕੀਤੇ ਦਾ ਕੋਈ ਫਾਇਦਾ ਨਹੀਂ।
ਹੂੰ ਉਹਨੂੰ
ਕੋਈ ਫਾਇਦਾ ਨਹੀਂ, ਬਿਲਕੁਲ ਗੱਲ ਸਹੀ,
ਹੂੰ।
ਠੀਕ ਹੈ ਜੀ, ਕੋਈ ਫਾਇਦਾ ਨਹੀਂ ਗੁਰਦੁਆਰੇ ਦਾਨ ਕੀਤੇ ਦਾ। ਪਹਿਲਾਂ ਤੁਸੀਂ ਸੇਵਾ ਕਰੋ ਆਪਣੇ ਲਾਗੇ ਬੰਨੇ, ਜੇਕਰ ਤੁਹਾਡੇ ਲਾਗੇ ਬੰਨੇ ਕੋਈ ਲੋੜਵੰਦ ਵਾ ਉਹਦੀ ਹੈਲਪ ਕਰੋ, ਤੁਹਾਡਾ ਰੱਬ ਤੁਹਾਡੇ ਘਰੇ ਹੀ ਆ।
ਸਹੀ ਗੱਲ ਆ,
ਹਾਂ, ਜੇਕਰ ਤੁਸੀਂ ਫਿਰ ਵੀ ਕਿਸੇ ਹੋਰ ਬੰਨੇ ਹੋ, ਮਤਲਬ ਕਿ ਤੁਹਾਡੇ ਲਾਗੇ ਬੰਨੇ ਸਾਰੇ ਸਹੀ ਆ, ਚੜ੍ਹਦੀ ਕਲਾ ਦੇ ਵਿੱਚ ਆ, ਤੁਸੀਂ ਕਿਸੇ ਨਾਲ ਆਸਥਾ, ਵੱਖਰੀ ਆਸਥਾ ਵੀ ਹੁੰਦੀ ਆ ਕਈ ਵਾਰ ਬੰਦਿਆਂ ਦੀ, ਆਸਥਾ ਰੱਖਦੇ ਜੇ ਤੇ ਸਾਡੇ ਤੋਂ ਪਹਿਲਾਂ ਇਸ ਵੀਰ ਕੋਲ ਵੀ ਪਹੁੰਚੋ ਜੀ।
ਸਹੀ ਗੱਲ ਆ, ਬਿਲਕੁਲ। ਬ- ਬਹੁਤ ਜ਼ਿਆਦਾ ਜ਼ਰੂਰੀ ਨਾਲੇ ਇਹਨਾਂ ਦਾ, ਇਹਨਾਂ ਦਾ ਬਹੁਤ ਜ਼ਿਆਦਾ ਜ਼ਰੂਰੀ।
ਠੀਕ ਹੈ ਜੀ, ਐਡਰੈਸ ਅਸੀਂ ਤੁਹਾਨੂੰ ਦੱਸ ਦਿੱਤਾ ਜੀ। ਹਾਂ, ਕਿਉਂਕਿ ਇਹਨਾਂ ਕੋਲ ਡੇਢ ਸੌ ਰੱਬੀ ਰੂਹਾਂ ਹੋਣੀਆਂ ਵਾ, ਭੈਣਾਂ ਵੀ ਇਹਨਾਂ ਕੋਲ ਆ, ਠੀਕ ਹੈ ਜੀ, ਇਹਨਾਂ ਕੋਲ ਵੀਰ ਵੀ ਆ, ਕਿਉਂਕਿ ਸਰੀਰਕ ਤੌਰ ਤੇ ਵੀ ਪੂਰੇ ਫਿੱਟ ਨਹੀਂ ਆ।
ਇਹਨਾਂ ਨੂੰ ਨਾ ਆਖੀ ਦਾ ਵੀ ਬੜਾ ਵਾ ਰਤਨ ਰਤਨ ਵੀਰ, ਇਹਨਾਂ ਨੂੰ ਆਖੀ ਦਾ ਬੜਾ, ਕਿ ਤੁਸੀਂ ਨਾ ਤੁਸੀਂ ਸੋਸ਼ਲ ਮੀਡੀਆ ਤੇ ਐਕਟਿਵ ਕਿਉਂ ਨਹੀਂ ਹੁੰਦੇ?
ਇਹ ਤਾਂ
ਨਾ ਨਾ, ਨਹੀਂ
ਅੰਕਲ ਕਹੋ ਅੰਕਲ।
ਆਏ ਆਏ ਆਏ
ਨਹੀਂ।
ਨਹੀਂ ਜਾਣ ਦੇਣਾ, ਰੱਖ ਲਈਏ ਜਾਂ ਸੰਗਲ ਫੜ ਕੇ ਲਿਆ, ਸੰਗਲ ਫੜ ਕੇ ਲਿਆ, ਸੰਗਲ ਮਾਰ, ਉਦਾਂ ਚੱਲ ਜਾਣਾ ਹੀ।
ਹਾਂ, ਮੈਂ ਨਹੀਂ ਨਹੀਂ, ਉਹ ਨਹੀਂ, ਗੱਡੀ
ਉਹ ਭਰਾਵਾ ਉਦਾਂ ਇਹਨੇ ਚੱਲ ਜਾਣਾ ਹੀ, ਆਪਣੇ ਦੋਵਾਂ ਤੋਂ ਤਗੜਾ ਹੀ
ਆਏ ਆਏ।
ਬੰਦ ਕਰ, ਗੱਡੀ ਬੰਦ ਕਰ।
ਹੈ। ਗੱਡੀ ਬੰਦ ਕਰਕੇ ਲੈ,
ਇਹ ਬੜਾ ਗੱਡੀ ਲਾਲ ਗੱਡੀ ਬੰਦ ਕਰ ਗੱਡੀ।
ਬੰਦਾ ਅਸਤਰ ਹੈ ਪੂਰਾ।
ਗੱਡੀ ਬੰਦ ਕਰ। ਇਹ ਬੜਾ ਪਿਆਰ ਦਿੰਦਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਇਹ ਮੇਰਾ ਸਹੀ ਗੱਲ ਆ, ਬਿਲਕੁਲ ਗੱਲ ਸਹੀ ਹੈ।
ਇਹ ਸੱਚੀ ਪਿਆਰ ਲੈਂਦਾ,
ਇਹਨਾਂ ਨੂੰ ਕਿਸੇ ਚੀਜ਼ ਦੀ ਭੁੱਖ ਨਹੀਂ ਆ, ਇਹਨਾਂ ਨੂੰ ਕਿਸੇ ਚੀਜ਼ ਦੀ ਭੁੱਖ ਨਹੀਂ ਆ, ਕਿਸੇ
ਕੁਦਰਤੀ ਪਿਆਰ ਲੈਣ ਡਿਆ। ਵੇਖੋ ਹੈ ਕੋਈ ਅਸੀਂ ਆਵਾਜ਼
ਇਹ ਉਹ ਇਹ ਉਹ ਜੇ ਦੂਜਾ ਮਨੁੱਖਤਾ ਦੀ ਸੇਵਾ ਵਾਲਿਆਂ ਕੋ ਹੈਗਾ ਨਾ ਸਰਪੰਚ ਹਨਾ, ਸੇਮ ਜੇ ਸੇਮ ਜੇ।
ਚੀਜ਼ ਦਾ ਲਾਲਚ ਨਹੀਂ ਆ। ਬਾਪੂ ਹਾਂ ਬਸ ਇਹ ਪਿਆਰ ਦਿੰਦਾ ਬਹੁਤ ਜ਼ਿਆਦਾ।